ਜਿਹੜਾ ਮੌਜੂਦਾ ਇਸ ਟਾਈਮ ਡਿਪਟੀ ਸਪੀਕਰ ਆ ਸਰਕਾਰ ਦਾ, ਕੁਲਤਾਰ ਸਿੱਧਵਾਂ, ਉਹ ਲੱਖੇ ਸਿਧਾਣੇ ਬਾਈ ਵਰਗਾ ਨੇ ਇੱਥੇ ਅਮਿਤੋਜ ਬਾਈ ਨਾਲ ਹੋਰ ਸਾਰੀ ਟੀਮ ਨਾਲ ਬੁੱਢੇ ਨਾਲੇ ਤੇ ਆਪ ਆਉਂਦਾ ਰਿਹਾ, ਭਗਵੰਤ ਵੀ ਬੋਲਦਾ ਰਿਹਾ ਇਹ ਨਾਲੇ ਤੇ, ਆਪ ਵੀ ਆਉਂਦਾ ਰਿਹਾ ਹੈਗਾ। ਹੁਣ ਵੀਰੇ ਗੱਲ ਸੁਣ, ਇੱਕ ਨਾ ਪੰਜਾਬ ਦੇ ਲੋਕਾਂ ਨੂੰ ਹਜੇ ਉਵੇਂ ਜਾਗਰੂਕ ਨਹੀਂ ਹੋਏ। ਲੋਕ ਕਹਿੰਦੇ ਅਸੀਂ ਕਿਹੜਾ ਪਾਣੀ ਵੀ ਉਹ ਪੀਂਦੇ ਆ, ਅਸੀਂ ਤਾਂ ਧਰਤੀ ਵਾਲਾ ਪੀ ਲੈਂਦੇ ਆ। ਜਦੋਂ ਫੈਕਟਰੀਆਂ ਸਿੱਧਾ ਬੋਰ ਕਰ ਕਰ ਥੱਲੇ ਗੰਦਾ ਪਾਣੀ ਪਾ ਰਹੀਆਂ, 20-20 25-25 ਪਿੰਡਾਂ ਦੇ ਨੇੜੇ ਫੈਕਟਰੀਆਂ, ਥੱਲੜਾ ਵੀ ਪਾਣੀ ਖਰਾਬ ਹੋ ਚੁੱਕਿਆ ਹੈਗਾ। ਜਿਹੜਾ ਹੁਣ ਜੇ ਲੋਕ ਕਹਿਣ, ਮੇਰੇ ਨਾਲ ਇੱਕ ਮਾਨਸਾ ਦਾ ਸ਼ਹਿਰੀ ਬੰਦਾ ਮੈਨੂੰ ਕਹਿੰਦਾ ਯਾਰ ਤੂੰ ਸਮਾਰ ਕੇ ਸਮਝਾ ਵੀ ਅਸੀਂ ਵੀ ਪਾਣੀ ਇਹ ਪੀ ਰਹੇ ਹਾਂ। ਮੈਂ ਹਾਂ ਪੀ ਰਹੇ ਹਾਂ। ਕਹਿੰਦਾ ਕਿਵੇਂ? ਮੈਂ ਸਤਲੁਜ ਚੋਂ ਨਹਿਰਾਂ ਕੱਸੀਆਂ ਸਾਰਾ ਕੁਝ ਨਿਕਲਦਾ, ਸਤਲੁਜ ਚ ਗੰਦ ਬੁੱਢੇ ਨਾਲੇ ਵਾਲਾ ਡਿੱਗ ਰਿਹਾ ਹੈਗਾ। ਤੇ ਮੈਂ ਕਿਹਾ ਜਦੋਂ ਤੁਸੀਂ ਮੰਨ ਲਓ ਪਾਣੀ ਆਉਂਦਾ ਕੱਸੀ ਰਾਹੀਂ ਜਾਂ ਸੂਏ ਰਾਹੀਂ, ਤੇ ਤੁਸੀਂ ਪੀ ਰਹੇ ਹੋ। ਇੱਕ ਨਾ ਬੁੱਢੇ ਨਾਲੇ ਦੇ ਕੋਲੇ ਲੋਹੇ ਦਾ ਗੇਟ ਆ, ਜੇ ਮੈਂ ਤੁਹਾਨੂੰ ਦਿਖਾ ਲਿਆ ਮੈਂ 7-8 ਸਾਲ ਹੋ ਗਏ, ਹਵਾ ਨਾਲ ਨਾ ਤੌਂਕੇ ਡਿੱਗ ਰਿਹਾ ਗੰਦੇ ਪਾਣੀ ਦੇ ਉਹਦੇ ਤੇ, ਉਹਦੇ ਵਿੱਚ ਮੋਰੀਆਂ ਹੋ ਗਈਆਂ। ਜਦੋਂ ਤੁਹਾਡੇ ਗੁਰਦੇ ਕੋਲੇ ਪਾਣੀ ਜਾਊ ਤੇ ਤੁਹਾਡੇ ਨਾਲ ਬਣੂਗੀ। ਬਹੁਤ ਹਾਲਾਤ ਮਾੜੇ ਆ ਪੰਜਾਬ ਦੇ।
ਸਰਕਾਰ ਤਾਂ ਕਹਿੰਦੀ ਸਿਹਤ ਸਹੂਲਤਾਂ ਪਹਿਲ ਦੇ ਆਧਾਰ ਤੇ ਹੋਣਗੀਆਂ, ਇਹ ਤੋਂ ਜ਼ਿਆਦਾ ਬਿਮਾਰੀਆਂ ਆਉਣਗੀਆਂ।
ਵੀਰੇ ਇਹ ਸਰਕਾਰ ਨਹੀਂ, ਸਾਰੀਆਂ ਸਰਕਾਰਾਂ ਇਹੀ ਕੁਛ ਕਹਿ ਕੇ ਆਉਂਦੀਆਂ, ਗਾਹਾਂ ਵੀ ਆਉਣਗੀਆਂ। ਹੁਣ ਲੋਕ ਇਹ ਕਹਿਣ ਤੋਂ ਵੀ ਅੱਕ ਚੁੱਕੇ ਆ ਵੀ ਤੁਸੀਂ ਸਰਕਾਰਾਂ ਨੂੰ ਹੀ ਨਿੰਦਦੇ ਰਹਿੰਦੇ ਹੋ ਯਾਰ, ਕਿਉਂਕਿ ਹਾਲਾਤ ਹੀ ਇਹੋ ਜਿਹੇ ਹੋ ਗਏ। ਲੋਕ ਡਿਪਰੈਸ਼ਨ 'ਚ ਚਲੇ ਗਏ, ਲੋਕਾਂ ਨੂੰ ਲੱਗਦਾ ਸੀ ਇਹ ਰਾਹ ਹੋਊਗਾ ਕੋਈ ਬਚਿਆ ਨਹੀਂ। ਇਸ ਟਾਈਮ ਲੋਕ ਇਹ ਸੋਚਦੇ ਆ ਵੀ ਇਦੋਂ ਫਾਇਲ ਲਾਈਏ ਬਾਹਰ ਜਾਈਏ। ਲੋਕ ਧਰਨਿਆਂ ਤੋਂ ਵੀ ਅੱਕ ਚੁੱਕੇ ਆ, ਪਰ ਧਰਨੇ ਬਿਨਾਂ ਹੱਲ ਨਹੀਂ, ਲਾਉਣੇ ਪੈ ਰਹੇ ਆ।
ਕੱਲ ਉਹਨਾਂ ਦੇ ਇੱਕ ਐਮਐਲਏ ਨੇ ਉਹ ਪੱਟਤਾ ਜਿਹੜਾ ਨੀਂਹ ਪੱਥਰ ਲਾਇਆ ਸੀ।
ਉਹ ਤਾਂ ਵੀਰੇ ਹੁਣ ਆਪਾਂ ਡਰਾਮੇ ਡਰੂਮੇ ਕਹਿ ਸਕਦੇ ਹਾਂ ਯਾਰ, ਹੋਰ ਤਾਂ ਕੁਛ ਨਹੀਂ ਗਾ। ਉਵੇਂ ਗੱਲ ਬਣ ਨਹੀਂ ਰਹੀ ਹੁਣ, ਸਿਰਫ ਲੋਕਾਂ ਨੂੰ ਟਿਕਾਉਣ ਵਾਲਾ ਮਸਲਾ ਹੈਗਾ। 2-2.5 ਸਾਲ ਸਰਕਾਰ ਦੇ ਰਹਿ ਗਏ, ਸਰਪੰਚੀ ਚੋਣਾਂ ਆ ਗਈਆਂ, ਜ਼ਿਲ੍ਹਾ ਪ੍ਰੀਸ਼ਦ ਆ ਗਈਆਂ, ਇਹ ਤੋਂ ਬਾਅਦ ਚੋਣਾਂ ਹੀ ਆ ਕੱਲੀਆਂ। ਉਹ ਲੋਕਾਂ ਨੂੰ ਟਿਕਾ ਰਹੇ ਆ, ਪੋਲਾ ਪਤਲਾ ਕਰਕੇ ਟਿਕ ਨਹੀਂ ਰਹੇ।
ਇਹ ਤਾਂ ਕਹਿੰਦਾ ਮੈਂ ਪੰਜਾਬ ਦਾ ਪੁੱਤ ਆ, ਪੰਜਾਬ ਦੇ ਸਾਰੇ ਮਸਲੇ ਹੱਲ ਕਰਾਂਗੇ ਅਸੀਂ।
ਉਹ ਗੱਲਾਂ ਸੀ ਵੀਰੇ, ਹੋ ਨਹੀਂ ਰਿਹਾ। ਉਹ ਸਾਰੇ ਹੀ ਆਉਂਦੇ ਆ, ਹਰ ਇੱਕ ਹੀ ਜਿਹੜਾ ਉੱਠਦਾ ਹੈਗਾ ਵੀ ਮੈਂ ਪੰਜਾਬ ਦਾ ਪੁੱਤ ਆ, ਪੁੱਤ ਬਣ ਨਹੀਂ ਰਿਹਾ ਕੋਈ, ਗੱਲਾਂ ਹੋ ਰਹੀਆਂ ਸਿਰਫ। ਜਿੱਦੇ ਕੋਈ ਬਣ ਗਿਆ ਉਹਦੇ ਅਸੀਂ ਕਹਿ ਦਾਂਗੇ। ਬਾਕੀ ਇਹ ਮੇਰੇ ਸਾਥੀ ਖੜੇ ਮਾਨ ਵਰਗੇ, ਇਹਨਾਂ ਤੋਂ ਪੁੱਛ ਲਾ, ਆ ਖੜਾ ਬਾਈ ਸ਼ੇਰਗੜ੍ਹ, ਇਹਨਾਂ ਨਾਲ ਵੀ ਗੱਲ ਕਰ ਲੈ, ਵੀ ਬਹੁਤ ਦਿਨਾਂ ਦੇ ਆਉਂਦੇ ਆ ਇੱਥੇ।
ਬਾਈ, ਕਿਵੇਂ ਲੱਗਦਾ ਜਿਵੇਂ ਸਰਕਾਰ ਗੱਲਾਂ ਕਰਦੀ, ਮਾਨ ਸਾਹਿਬ, ਕਿਵੇਂ ਲੱਗਦਾ ਕਿ ਸਰਕਾਰ ਤਾਂ ਕਹਿੰਦੀ ਸਾਰਾ ਕੁਝ ਸਹੀ ਕਰ ਦਿਆਂਗੇ, ਆਹ ਸਿਹਤ ਸਹੂਲਤਾਂ ਪੱਖੋਂ, ਆਹ ਸਿਹਤ ਸਹੂਲਤਾਂ ਦਾ ਹਾਲ ਦੇਖ ਲਓ ਤੁਸੀਂ, ਜਦੋਂ ਮਾੜਾ ਪਾਣੀ ਤੋਂ ਪੀਵਾਂਗੇ ਤਾਂ ਗੁਰਦਿਆਂ 'ਚ ਬਿਮਾਰੀਆਂ, ਆਮ ਸਾਰੀਆਂ ਬਿਮਾਰੀਆਂ ਲੱਗਣਗੀਆਂ।
ਹਾਂ ਲਿਆ ਆਪਣੇ ਬਜ਼ੁਰਗ ਕਹਿੰਦੇ ਨੇ ਡੁੱਬੀ ਤਾਂ ਤਾਂ ਜੇ ਸਾਹ ਨਾ ਆਇਆ। ਦੁੱਖ ਤਾਂ ਇਸੇ ਗੱਲ ਦਾ ਹੀ ਆ, ਲੋਕਾਂ ਨੂੰ ਇਹਨਾਂ ਤੋਂ ਆਸਾਂ ਸੀ। ਇਹ ਗੱਲਾਂ ਇਹਨਾਂ ਨੇ ਸਾਜ਼ ਵਾ ਕੇ ਇਹ ਇਦਾਂ ਦੇ ਦਿਖਾਤੇ ਵੀ ਅਸੀਂ ਆਹ ਕਰ ਦਾਂਗੇ, ਅਸੀਂ ਆਮ ਘਰਾਂ ਦੇ ਧੀ ਪੁੱਤ, ਅਸੀਂ ਚੁੱਲ੍ਹਿਆਂ 'ਚ ਅੱਗ ਮਚਾ ਦਿਆਂਗੇ, ਹਨਾ, ਸਿੱਖਿਆ ਪ੍ਰਣਾਲੀ ਨੂੰ ਉੱਚੀ ਲੈ ਕੇ ਜਾਵਾਂਗੇ, ਸਿਹਤ ਸਹੂਲਤਾਂ ਕਰ ਦਿਆਂਗੇ।
ਇੱਕ ਮਿੰਟ, ਅੱਛਾ ਅੱਛਾ, ਮੈਂ ਚਲਾਵਾਂ।
ਅਸਲ ਦੇ ਵਿੱਚ ਸਭ ਤੋਂ ਮੇਨ ਮੇਜਰ ਮੁੱਦਾ ਵੀਰੇ ਇਹ ਆ, ਆਪਾਂ ਨੂੰ ਗੁਰੂ ਪਾਣੀ ਪਿਤਾ ਮਾਤਾ ਧਰਤੀ ਦਾ, ਸਾਡੇ ਕੁਦਰਤੀ ਸੋਮੇ ਗੰਧਲੇ ਕੀਤੇ ਜਾ ਰਹੇ ਨੇ।
ਅੱਗੇ ਆਉਣਾ ਪੈਣਾ। ਉਹ ਕਰਨੀ ਹੈ ਨਾ, ਬਾਈਟ ਕਰਨੀ।
ਲੋਕਾਂ ਨੂੰ ਰੁਜ਼ਗਾਰ ਤਾਂ ਕੀ ਦੇਣਾ ਜਾਂ ਸਿਹਤ ਸਹੂਲਤਾਂ ਕੀ, ਉਹਦਾ ਅਲੱਗ ਮੈਟਰ ਰਹਿ ਗਿਆ, ਅਲੱਗ ਵਿਸ਼ਾ ਰਹਿ ਗਿਆ। ਤੇ ਜਿਹੜੇ ਕੁਦਰਤ ਵੱਲੋਂ ਰੱਬ ਵੱਲੋਂ ਬਖਸ਼ੇ ਸੋਮੇ ਆ, ਉਹ ਵੀ ਲੋਕਾਂ ਤੋਂ ਖੋਹੇ ਜਾ ਰਹੇ, ਕਹਿ ਸਕਦੇ ਹਾਂ ਜ਼ਹਿਰੀਲੇ ਕੀਤੇ ਜਾ ਰਹੇ।